ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅਸੀਂ ਠੀਕ ਠਾਕ ਹੈ ਜੀ, ਉਮੀਦ ਕਰਦੇ ਸਾਰੇ ਠੀਕ ਠਾਕ ਵਧੀਆ ਹੋਵੋਗੇ ਤੇ ਪਰਮਾਤਮਾ ਸਭ ਨੂੰ ਵਧੀਆ, ਠੀਕ ਠਾਕ, ਤੰਦਰੁਸਤ ਰੱਖੇ ਜੀ। ਤੇ ਹਾਜ਼ਰ ਸਾਡੇ ਨਵੇਂ ਬਲੌਗ ਦੇ ਨਾਲ ਨਾਲ। ਸਾਰੇ ਜਣੇ ਵੀਡੀਓ ਨੂੰ ਲਾਈਕ, ਕਮੈਂਟ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰਿਆ ਕਰੋ ਜੀ, ਸਾਡੀ ਪੂਰੀ ਸਪੋਰਟ ਕਰਿਆ ਕਰੋ। ਤੇ ਸਵੇਰ ਦੇ ਵੱਜ ਗਏ 6:30 ਤੇ ਮੈਂ ਜਾਣਾ ਅੱਜ ਪਿੰਡ ਨੂੰ। ਚਾਹ ਬਣਦੀ ਪਈ ਹੈ ਤੇ ਰੋਟੀਆਂ ਬਣਾਉਣੀਆਂ ਚਾਰ ਕੁ ਮੈਂ। ਦੋ ਰੋਟੀਆਂ ਲਾਉਣੀਆਂ ਬਸ, ਇੱਕ ਮੈਂ ਆਪਣੇ ਲਈ, ਇੱਕ ਸਾਗਰ ਲਈ, ਬਾਕੀ ਤਾਂ ਬਾਅਦ ਚਾਹ ਪੀਣੀ ਉਹਨਾਂ ਨੇ। ਅਸੀਂ ਦੋਨਾਂ ਨੇ ਚਾਹ ਪੀਣੀ ਆ, ਬਾਕੀ ਸੁੱਤੇ ਪਏ ਅਜੇ, ਪਾਪਾ ਦੇ ਕੰਮ ਤੋਂ ਨਹੀਂ ਆਏ, ਜਦੋਂ ਆਉਣਗੇ ਫਿਰ ਬਣਾ ਲਾਂਗੇ ਚਾਹ। ਬਸ ਦੋ ਰੋਟੀਆਂ, ਦੋ ਚਾਰ ਹੋਣਗੀਆਂ ਰੋਟੀਆਂ ਬਸ। ਹੋਰ ਸੁਣਾਓ, ਕਿਵੇਂ ਠੀਕ ਠਾਕ ਵਧੀਆ ਸਾਰੇ ਜਣੇ? ਘਰ ਪਰਿਵਾਰ ਵਧੀਆ ਸਾਰਿਆਂ ਦਾ? ਸਾਗਰ ਜਾਣਾ ਕੰਮ ਤੇ, ਮੈਂ ਰੋਟੀ ਬਣਾਉਂਦੀ ਆ। ਮੈਂ ਵੀ ਜਾਣਾ ਤਾਂ ਮੈਂ ਵੀ ਆਪਣੇ ਲਈ ਇੱਕ ਰੋਟੀ ਲਾ ਲੈਣੀ। ਚਾਹ ਸਾਡੀ ਬਣ ਗਈ ਆ। ਤੇ ਰੋਟੀ ਪਾ ਲਈ ਥੋੜ੍ਹੀ ਬਹੁਤੀ, ਥੋੜ੍ਹੀ ਬਹੁਤੀ ਮੈਂ ਜਾਣ ਲੱਗੀ ਪਾ ਲੈਣੀ ਆ। ਹਟ ਜਾ ਪੁੱਤ, ਹਟ ਜਾ। ਚਲੋ ਫਰਿੱਜ ਚੋਂ ਕੱਢੋ। ਹਟ ਜਾ। ਹਟ ਬਈ। ਫਰਿੱਜ ਵਿੱਚ ਰੱਖਿਆ ਸੀ ਤਾਂ ਸਖਤ ਜਿਹਾ ਪਿਆ ਫਰਿੱਜ ਵਿੱਚ, ਵੜਦਾ ਨਹੀਂ ਪਿਆ। ਦੋ ਰੋਟੀਆਂ ਲਾ ਲੈਣੀਆਂ। ਵੀਡੀਓ ਪੂਰੀ ਦੇਖਿਆ ਕਰੋ ਜੀ, ਲਾਈਕ, ਕਮੈਂਟ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਸਾਡਾ ਜੀ, Mahey family vlog.
ਏ ਚੁੱਪ ਕਰ ਪੁੱਤ, ਚੁੱਪ ਕਰ। ਆ ਜਾਓ ਜੀ, ਚਾਹ ਪੀ ਲਓ। ਨਾਲ ਪਰੌਂਠੇ ਆ ਤੇ ਚਾਹ ਹੈ ਨਾਲ। ਤੇ ਸਵੇਰੇ ਆਪਣੇ ਜੋਗੀ ਵੀ ਚਾਹ ਬਣਾਈ, ਇੱਕ ਮੇਰੇ ਬੇਟੇ ਨੂੰ ਕੰਮ ਤੇ ਜਾਣਾ, ਉਹਦੇ ਜੋਗੀ ਚਾਹ ਬਣਾਈ ਆ। ਹਟ ਜਾ ਜੀ ਮੇਰਾ ਨੋ। ਤੇ ਬਾਕੀ ਉਸ ਵੱਡੇ ਛੋਟੇ ਨੇ ਲੇਟ ਉੱਠਣਾ ਹੈ। ਇਹ ਪਾਪਾ ਨੇ ਜਾ ਕੇ 9:30 ਵਜੇ, 9 ਵਜੇ ਆਉਣਾ ਹੈ। ਤੇ ਫਿਰ ਆਪਣੀ ਚਾਹ ਬਣਾ ਕੇ ਪੀ ਲੈਣਗੇ ਜਦੋਂ ਉਹਨੇ ਪੀਣੀ ਹੈ। ਪਰੌਂਠੀਆਂ ਲਾ ਦਿੱਤੀਆਂ, ਖਾਣੀ ਹੋਈ ਖਾ ਲੈਣਗੇ। ਸ਼ੁਕਰ ਹੈ ਰੱਬ, ਸ਼ੁਕਰ ਦਾ ਰੱਬ ਦਾ। ਸਾਰੇ ਜਣੇ ਵੀਡੀਓ ਦੇਖਿਆ ਕਰੋ, ਲਾਈਕ ਕਮੈਂਟ ਕਰਿਆ ਕਰੋ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਮੰਮੀ ਖਾਜ ਕਰਦੀ ਆ ਆਪਣੇ ਬੱਚੇ ਦੇ, ਇਹ ਤਾਂ ਮੂਹਰੇ ਬਹਿ ਜਾਂਦੇ ਤੇ ਉਹਨੂੰ ਖਾਜ ਕਰਨ ਲਾ ਲੈਂਦੇ ਆ ਇਹ। ਉਹਦੇ ਆਪ ਦੇ ਵੀ ਖਾਜ ਹੋਣ ਡਈ ਓ ਆ। ਜਿਮੀ, ਇਹ ਜਿਮੀ, ਜਿਮੀ, ਆ ਭੋਲੂ ਦੇਖੋ ਮੇਰੇ, ਮੇਰੇ ਬਿੱਲੂ ਆ ਇਹ। ਬਿੱਲੂ ਨੂੰ ਕੀ ਆ, ਭੁੱਖ ਲੱਗੀ ਪੁੱਤ ਓਏ, ਭੁੱਖ ਲੱਗੀ ਪੁੱਤ ਓਏ। ਹਾਂ, ਆ ਕਿੱਦਾਂ ਬੈਠੀ ਭੈਣ ਜੀ ਮੇਰੀ, ਮੇਰੀ ਰੋਮੀ ਭੈਣ ਜੀ ਕਿੱਦਾਂ ਬੈਠੀ ਆ ਵੀ। ਦੇਖੋ ਸੰਗਤ ਬੈਠੀ ਰੋਟੀ ਖਾਣ ਨੂੰ। ਆਹ ਭੂਰੀ ਬੈਠੀ ਆ, ਆ ਮੇਰਾ ਭੋਲੂ ਬੈਠਾ ਆ, ਆਹ ਮੇਰਾ ਬਿੱਲੂ ਬੈਠਾ। ਮੈਂ ਲੱਗੀ ਤਿਆਰ ਹੋਣ ਤੇ ਨਹਾ ਮੈਂ ਪਹਿਲਾਂ ਲਿਆ ਸੀ, ਚਾਹ ਪੀਣ ਤੋਂ ਪਹਿਲਾਂ ਨਹਾ ਲਿਆ ਸੀ, ਬਰੱਸ਼ ਕਰ ਲਿਆ ਸੀਗਾ। ਤੇ ਹੁਣ ਮੈਂ ਰੈਡੀ ਹੋਵਾਂ। ਕਿੰਨੇ ਟਾਈਮ ਹੋ ਗਏ? 7:15 ਹੋ ਗਏ, 7:15 ਹੋ ਗਏ। ਪਹਿਲਾਂ ਮੈਂ ਸਿਰ ਧੋਤਾ ਸੀਗਾ, ਤੇਲ ਲਾਉਣਾ ਹੈ ਮੈਂ। ਗਰਮੀਆਂ ਦੇ ਵਿੱਚ ਤਾਂ ਵਾਲਾਂ ਦਾ ਪੰਗਾ ਹੀ ਆ। ਓਏ ਹੋਏ, ਗਰਮੀਆਂ ਦੇ ਵਿੱਚ ਤਾਂ ਬਹੁਤ ਔਖਾ। ਪਹਿਲਾਂ ਮੈਂ ਕਿਹਾ ਵਾਲ ਸਿੱਧੇ ਕਰ ਲਵਾਂ, ਫਿਰ ਮੈਂ ਤੇਲ ਲਾਵਾਂ ਸਿਰ ਨੂੰ। ਮੈਂ ਡਾਬਰ ਆਮਲਾ ਲਾਉਂਦੀ ਹਾਂ ਜੀ, ਅਸੀਂ ਆਹ ਤੇਲ ਵਰਤੀਦਾ। ਮੈਂ ਬਹੁਤਾ ਨਹੀਂ ਲਾਉਂਦੀ, ਮਾੜਾ ਮਾੜਾ ਬਸ ਲਾਉਣਾ ਹੁੰਦਾ, ਬਹੁਤਾ ਨਹੀਂ। ਜਿਹੜਾ ਜਿਹੜਾ ਦੇ ਵਿੱਚ ਜ਼ਿਆਦਾ ਨਹੀਂ ਮੈਂ ਲਾਉਂਦੀ ਹੁੰਦੀ ਤੇਲ। ਉਹ ਦੇ ਫੈਲ ਜਾਂਦਾ ਤੇਲ ਇਦਾਂ ਦਾ ਨਾ, ਇਹ ਫੈਲ ਜਾਂਦਾ ਆਪੇ। ਮੈਂ ਜਿਹੜਾ ਜਿਹੜਾ ਵਿੱਚ ਮੈਂ ਤੇਲ ਲਾਉਂਦੀ ਹੁੰਦੀ ਹਾਂ।
ਮੈਨੂੰ ਤੇਲ ਤੋਂ ਬਿਨਾਂ ਯਕੀਨ ਨਹੀਂ ਆਉਂਦਾ। ਕਈ ਸੁੱਕੇ ਵਾਲ ਰੱਖਦੇ ਨਾ, ਮੈਂ ਨਹੀਂ ਸੁੱਕੇ ਵਾਲ ਰੱਖਦੀ, ਮੈਂ ਤੇਲ ਲਾਉਣਾ ਹੀ ਲਾਉਣਾ ਆ। ਤੇਲ ਲਾ ਕੇ ਵਾਲ ਸੋਧ ਹੋ ਜਾਂਦੇ ਆ। ਚਲੋ, ਤੇਲ ਲੱਗ ਗਿਆ ਬਸ। ਇੰਨਾ ਮੈਂ ਤੇਲ ਲਾਉਂਦੀ, ਜ਼ਿਆਦਾ ਨਹੀਂ ਲਾਉਂਦੀ। ਨੋ, ਆਰਾਮ ਨਾਲ ਪੈ ਜਾ ਪੁੱਤ। ਮੈਂ ਘਰੇ ਪਤਾ ਨਹੀਂ ਕਦੋਂ ਲੱਗਦੀ, ਪੱਖਾ ਮੈਂ ਲਾਇਆ ਹੀ। ਮੇਰੇ ਵਾਲ ਹਲਕੇ ਬਹੁਤ ਆ, ਪਤਲੇ ਵਾਲ, ਪਤਲੇ ਵਾਲ, ਭਾਰੇ ਨਹੀਂ ਮੇਰੇ। ਅੜ ਗਿਆ। ਏ ਨੋ। ਮੈਂ ਪਰਾਂਦੀ ਪਾ ਕੇ ਜੂੜਾ ਕਰ ਲੈਣਾ ਬਸ, ਇੰਨਾ ਕੁ ਮੇਰਾ ਫੈਸ਼ਨ ਹੈ। ਚਲੋ। ਨਾ, ਨਾ, ਜਿਵੇਂ ਨਾ ਪੁੱਤ, ਮੈਂ ਪਹਿਲਾਂ ਜੂੜਾ ਕਰਦੀ ਹਾਂ। ਮੈਨੂੰ ਵਾਲ ਖੁੱਲ੍ਹੇ ਛੱਡਣ ਦਾ ਸ਼ੌਂਕ ਜਿਹਾ ਹੈ ਨਹੀਂਗਾ। ਮੈਨੂੰ ਕਮਲ ਪੈ ਜਾਂਦਾ, ਮੈਂ ਸਿਰ ਧੋਂਦੀ ਹੁੰਦੀ ਨਾ, ਮੇਰੇ ਕਮਲ ਪੈ ਜਾਂਦਾ ਵਾਲ ਖੁੱਲ੍ਹੇ ਛੱਡ ਕੇ। ਰਾਤੀ ਮੈਂ ਸਿਰ ਧੋ ਕੇ, ਵਾਲ ਸੁਕਾ ਕੇ, ਗੁੱਤ ਜਿਹੀ ਬਣਾ ਕੇ ਫਿਰ ਮੈਂ ਸੁੱਤੀ। ਮੈਨੂੰ ਬਹੁਤ ਖੁੱਲ੍ਹੇ ਵਾਲਾਂ ਤੋਂ ਆਉਂਦੀ ਹੈ, ਖਿਝ ਬਹੁਤ ਮੈਨੂੰ ਆਉਂਦੀ ਖੁੱਲ੍ਹੇ ਵਾਲਾਂ ਤੋਂ। ਚਲੋ, ਜੂੜਾ ਬਣ ਗਿਆ। ਇਹਦੇ ਵਾਲ ਬਹੁਤ ਨਹੀਂ ਮਿਲਦਾ। ਚਲੋ, ਵਾਲ ਮੇਰੇ ਬਾਹ ਹੋ ਗਏ, ਜੂੜਾ ਆਪਾਂ ਬਣਾ ਲਿਆ। ਇੰਨਾ ਕੁ ਮੇਰਾ ਫੈਸ਼ਨ ਹੈ, ਬਾਕੀ ਹੁਣ ਬਸ ਮੂੰਹ ਹੱਥ ਕਰਕੇ ਤਾਂ ਕਰਦੇ ਆਪਾਂ। ਆਪਾਂ ਹੋ ਗਏ ਰੈਡੀ। ਦੇਖੋ, ਸਿਰਫ ਇੰਨਾ ਕੁ ਸਿੰਪਲ ਰੈਡੀ ਹੋਈਦਾ ਆਪਾਂ। ਜ਼ਿਆਦਾ ਜੋ ਕਿਤੇ ਪ੍ਰੋਗਰਾਮ ਹੋਵੇ ਜ਼ਿਆਦਾ, ਫਿਰ ਜ਼ਿਆਦਾ, ਨਹੀਂ ਤਾਂ ਨਹੀਂ। ਇੰਨਾ ਕੁ ਸਿੰਪਲ। ਤੇ ਆਪਣਾ ਬੈਗ ਵੀ ਹੋ ਗਿਆ ਰੈਡੀ, ਆਪਾਂ ਵੀ ਰੈਡੀ ਹੋ ਗਏ। 7:30 ਹੋ ਗਏ ਆ, ਠੰਡੇ ਠੰਡੇ ਜਾਣਾ ਆ। ਕੁੱਤੇ ਲਈ ਰੋਟੀ ਚੂਰ ਲਈ ਆ।
ਕੁੱਤੇ ਝੂਲੇ ਰੋਟੀ ਕੁੱਤੇ ਵਾਸਤੇ ਤੇ ਪਾਣੀ ਰਸਤੇ ਵਿੱਚ, ਉਹ ਰਸਤੇ 'ਚ ਹੁੰਦੇ ਕੁੱਤੇ ਉਹ। ਤੇ ਇੱਧਰ ਪੂਰੀ ਮਸਤੀ ਚੱਲਦੀ ਇਹਨਾਂ ਦੀ, ਪੂਰੀ ਮਸਤੀ ਹੋਣ ਡਈ ਹੈ। ਦੇਖੋ ਇੱਧਰ ਆ ਪਿੱਛੇ ਤੁਹਾਡੇ ਪੂਰੀ ਫੁੱਲ ਮਸਤੀ ਕਰਦੇ ਆ। ਸਾਗਰ ਵੀ ਉੱਠ ਗਿਆ, ਚਾਹ ਦੀ ਬਣੀ ਆ, ਪਰੌਂਠੀ ਲਾਈ ਆ ਤੇ ਕੰਮ ਤੇ ਜਾਣਾ, ਉੱਠ ਗਿਆ ਸਾਗਰ। ਤੇ ਲਾਸਟ ਵਿੱਚ ਸਾਰਿਆਂ ਨੂੰ ਇਹ ਰਿਕੁਐਸਟ, ਸਾਡੀ ਵੀਡੀਓ ਪੂਰੀ ਦੇਖਿਆ ਕਰੋ, ਫੁੱਲ ਵੀਡੀਓ ਦੇਖਿਆ ਕਰੋ, ਲਾਈਕ ਕਮੈਂਟ ਕਰਿਆ ਕਰੋ ਜੀ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਕੋਈ ਕਮੀ ਵੀ ਸਾਡੇ ਵਿੱਚ ਹੈਗੀ, ਸਾਨੂੰ ਸੁਝਾਅ ਕੋਈ ਰਾਏ ਦੇ ਸਕਦੇ ਹੋ। ਤੇ ਸਾਰੇ ਜਣੇ ਸਾਡੀ ਵੱਧ ਤੋਂ ਵੱਧ ਸਪੋਰਟ ਕਰੇ। ਫਿਰ ਮਿਲਾਂਗੇ ਜੀ। ਲਾਸਟ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।